Punjab ਦੇ ਵਿਕਾਸ ਵਿੱਚ ਸਰਕਾਰਾਂ ਨਾਲੋਂ NRI ਸੱਜਣਾਂ ਦਾ ਸਹਿਯੋਗ ਜ਼ਿਆਦਾ ਦਿਖਾਈ ਦੇ ਰਿਹਾ ਹੈ। ਇਸ ਦੀ ਮਿਸਾਲ ਬਣਿਆ ਹੈ ਹਲਕਾ ਫਿਲੌਰ ਦੇ ਪਿੰਡ ਦੁਸਾਂਝ ਕਲਾਂ, ਜਿੱਥੇ ਪਿੰਡ ਦੇ ਵਿਕਾਸ ਲਈ NRI ਅਤੇ ਦਾਨੀ ਸੱਜਣਾਂ ਵੱਲੋਂ 5 ਸਾਲ ਵਿੱਚ 1 ਕਰੋੜ ਤੋਂ ਜ਼ਿਆਦਾ ਪਿੰਡ ਨੂੰ ਸਹਿਯੋਗ ਕੀਤਾ ਗਿਆ, ਜੋ ਸਰਪੰਚ ਮੱਖਣ ਸਿੰਘ ਦੁਸਾਂਝ ਦੀ ਅਗਵਾਈ ਵਿੱਚ ਵੱਖ-ਵੱਖ ਪ੍ਰੋਜੈਕਟਾਂ ਤੇ ਖਰਚਿਆ ਗਿਆ। ਇਸੇ ਕੜੀ ਤਹਿਤ ਕਰੀਬ 7.5 ਲੱਖ ਦੀ ਲਾਗਤ ਨਾਲ ਤਿਆਰ ਕਰਕੇ ਸਿਵਲ ਪਸ਼ੂ ਹਸਪਤਾਲ ਦੀ ਇਮਾਰਤ ਦਾ ਉਦਘਾਟਨ ਕੀਤਾ ਗਿਆ। ਸਰਪੰਚ ਮੱਖਣ ਸਿੰਘ ਦੁਸਾਂਝ ਅਤੇ ਦੁਸਾਂਝ ਕਲਾਂ ਸਿਵਲ ਪਸ਼ੂ ਹਸਪਤਾਲ ਦੇ ਇੰਚਾਰਜ ਡਾਕਟਰ ਜਸਵੀਰ ਸਿੰਘ ਦੀ ਅਗਵਾਈ ਵਿੱਚ ਕੀਤੇ ਸਮਾਗਮ ਦੌਰਾਨ deputy director Jalandhar doctor Anil Kapoor, senior veterinary ਅਫਸਰ ਫਿਲੌਰ ਡਾਕਟਰ ਕੁਲਵਿੰਦਰ ਸਿੰਘ, ਵੈਟਰਨਰੀ ਅਫਸਰ ਡਾਕਟਰ ਬਲਵੀਰ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਰਿਬਨ ਕੱਟ ਕੇ ਹਸਪਤਾਲ ਦੀ ਇਮਾਰਤ ਦਾ ਉਦਘਾਟਨ ਕੀਤਾ ਗਿਆ। ਵਾਹਿਗੁਰੂ ਅੱਗੇ ਅਰਦਾਸ ਕਰਕੇ ਪੰਚਾਇਤ ਵੱਲੋਂ ਮਹਿਕਮੇ ਨੂੰ ਹਸਪਤਾਲ ਦੀਆਂ ਚਾਬੀਆਂ ਸੌਂਪਣ ਉਪਰੰਤ ਡਾਕਟਰ ਜਸਵੀਰ ਸਿੰਘ ਦਾ ਮੂੰਹ ਮਿੱਠਾ ਕਰਾ ਕੇ ਦਫ਼ਤਰ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਡਾਕਟਰ ਅਨਿਲ ਕਪੂਰ ਨੇ ਕਿਹਾ ਕਿ ਪੰਜਾਬ ਦੇ ਹਰ ਪਿੰਡ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ। ਇਸ ਮੌਕੇ ਪੰਚ ਸਤਪਾਲ, ਪੰਚ ਸੁਰਜੀਤ ਸਿੰਘ, ਪੰਚ ਨਿਰਮਲ ਕੁਮਾਰ, ਪੰਚ ਰਾਮਨਾਥ, ਪੰਚ ਮਨੀਰਾਮ, ਲੇਖਰਾਜ, ਦੁਸਾਂਝ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨਰਿੰਦਰ ਕੁਮਾਰ ਅਤੇ ਪਿੰਡ ਵਾਸੀ ਹਾਜ਼ਰ ਸਨ।
ਗੁੜਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਆ। ਤੇ ਅੱਜ ਜਿਹੜਾ ਉਦਘਾਟਨ ਆ, ਇਹ ਸਿਵਲ ਵੈਟਰਨਰੀ ਹਸਪਤਾਲ ਉਹਦਾ ਕਰਨ ਜਾ ਰਹੇ ਆ। ਉਹਦੇ ਲਈ ਮੈਂ ਮਹਿਕਮੇ ਤੋਂ ਆਏ ਡਾਕਟਰ ਸਾਹਿਬ ਜ਼ਿਲ੍ਹਾ ਪੱਧਰੀ ਤੇ ਸਾਡੇ SDO ਸਾਹਿਬ ਤੇ ਸਾਡੇ ਜਿਹੜੇ ਇੱਥੇ ਦੇ ਡਾਕਟਰ ਸਾਹਿਬ ਆ, ਡਾਕਟਰ ਜਸਵੀਰ ਸਿੰਘ, ਡਾਕਟਰ ਬਲਵੀਰ ਸਿੰਘ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ ਤੇ ਇਹਨਾਂ ਦਾ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਆਉਣ ਤੇ। ਇਹ ਹਸਪਤਾਲ ਤਕਰੀਬਨ 60 ਤੋਂ 70 ਸਾਲ ਪਹਿਲਾਂ ਜਿਹੜਾ ਆ ਇਹ ਇੱਥੇ ਇਸੇ ਜਗ੍ਹਾ ਤੇ ਬਣਿਆ ਹੋਇਆ ਸੀ, ਪਰ ਟਾਈਮ ਕਾਫੀ ਹੋ ਗਿਆ। ਉਸ ਵੇਲੇ ਗਾਰੇ ਮਿੱਟੀ ਦੀ ਚਣਾਈ ਸੀ ਤੇ ਬਾਲਾ ਛੱਤ ਸੀ, ਤੇ ਇੰਨੇ ਟਾਈਮ ਦੇ ਵਿੱਚ ਬਾਲੇ ਜਿਹੜੇ ਆ ਉਹ ਸੇਕ ਦੇ ਨਾਲ ਰੱਦੀ ਹੋ ਚੁੱਕੇ ਸੀ ਤੇ ਕੰਧਾਂ ਨੂੰ ਵੀ ਤਰੇੜਾਂ ਆ ਚੁੱਕੀਆਂ ਸੀਗੀਆਂ। ਤੇ ਜਿਸ ਵੇਲੇ ਸਾਡੀ ਪੰਚਾਇਤ ਹੋਂਦ ਵਿੱਚ ਆਈ ਆ 2019 ਦੇ ਵਿੱਚ, ਤਾਂ ਇੱਥੋਂ ਉਸ ਵੇਲੇ ਡਾਕਟਰ ਅਗਰਵਾਲ ਸਾਹਿਬ, ਨਵੀਨ ਅਗਰਵਾਲ ਜੀ ਸੀਗੇ, ਤੇ ਉਹਨਾਂ ਨੇ ਮੈਨੂੰ ਸੱਦ ਕੇ ਨਾਲੇ ਤਾਂ ਵਧਾਈਆਂ ਦਿੱਤੀਆਂ ਤੇ ਨਾਲੇ ਉਹਨਾਂ ਨੇ ਕਿਹਾ ਜੀ ਇਹਦੇ ਬਾਰੇ ਪਹਿਲ ਦੇ ਆਧਾਰ ਤੇ ਸੋਚੋ। ਕਾਫੀ ਕੋਸ਼ਿਸ਼ ਕੀਤੀ ਸਰਕਾਰ ਤੋਂ, ਇਹਦੇ ਲਈ ਮਦਦ ਲੈਣ ਵਾਸਤੇ, ਪਰ ਪੂਰੀ ਨਾ ਪੈ ਸਕੀ। ਤੇ ਫਿਰ ਜਿਹੜੇ ਇਸ ਪ੍ਰੋਜੈਕਟ ਲਈ ਸਾਡੇ NRI ਵੀਰ ਜਿਹੜੇ ਆ ਉਹੀ ਨਿੱਤਰ ਕੇ ਆਏ। ਇਹ ਪ੍ਰੋਜੈਕਟ ਟੋਟਲੀ NRI ਵੀਰਾਂ ਦੇ ਨਾਲ, ਮਤਲਬ ਜਿਹੜਾ ਆ ਉਹਨਾਂ ਦੇ ਪੈਸਿਆਂ ਦੇ ਨਾਲ, ਉਹਨਾਂ ਦੀ ਡੋਨੇਸ਼ਨ ਦੇ ਨਾਲ ਜਿਹੜਾ ਬਣਾਇਆ ਗਿਆ। ਇਸ ਪ੍ਰੋਜੈਕਟ ਤੇ ਤਕਰੀਬਨ ਖਰਚਾ ਜਿਹੜਾ ਆ ਉਹ 7,18,000 ਦੇ ਕਰੀਬ ਜਿਹੜਾ ਆ ਉਹ ਆ ਚੁੱਕਾ ਹੈਗਾ। ਤੇ ਇਹਦੇ ਲਈ ਜਿਹੜੇ ਹੈਗੇ ਆ ਤਕਰੀਬਨ ਉੱਦਾਂ ਤਾਂ ਸਾਡੇ ਪਿੰਡ ਦੇ NRI ਵੀਰਾਂ ਨੇ ਕਰੋੜ ਤੋਂ ਉੱਪਰ ਡੋਨੇਸ਼ਨ ਦਿੱਤੀ ਆ, ਪਰ ਤਕਰੀਬਨ ਪ੍ਰੋਜੈਕਟ ਵੀ 9-10 ਪ੍ਰੋਜੈਕਟ ਜਿਹੜੇ ਹੈਗੇ ਆ ਉਹ ਇਸ ਸਾਡੇ ਸਮੇਂ ਦੇ ਦੌਰਾਨ ਕੰਪਲੀਟ ਹੋਏ ਆ। ਇਸ ਪ੍ਰੋਜੈਕਟ ਲਈ ਜਿਹੜੇ ਪੈਸੇ ਦਿੱਤੇ ਗਏ ਹੈਗੇ, ਮੈਂ ਉਹਨਾਂ ਦਾ ਮਾੜੀ ਜਿਹੀ ਡਿਟੇਲ ਦੱਸ ਦਿੰਦਾ, ਜਿਹਦੇ ਵਿੱਚੋਂ ਜਿਸ ਤਰ੍ਹਾਂ ਸਾਡੇ ਇੰਦਰਵੀਰ ਸਿੰਘ ਦੁਸਾਂਝ USA ਤੋਂ, ਜਿਨ੍ਹਾਂ ਨੇ ਦੁਸਾਂਝ ਵੈਲਫੇਅਰ ਸੁਸਾਇਟੀ ਦੇ ਕਹਿਣ ਤੇ ਜਾਂ ਉਹਨਾਂ ਦੇ ਰਾਹੀਂ ਪਿੰਡ ਵਾਸਤੇ 25 ਲੱਖ ਰੁਪਈਆ ਦਿੱਤਾ ਤੇ ਜਿਹਦੇ ਵਿੱਚੋਂ ਇਸ ਪ੍ਰੋਜੈਕਟ ਵਾਸਤੇ ਉਹਨਾਂ ਦੀ ਯੋਗਦਾਨ ਜਿਹੜਾ 4 ਲੱਖ ਰੁਪਏ ਦਾ ਤੇ 1 ਲੱਖ ਰੁਪਈਆ ਜਿਹੜਾ ਤੇਜਪਾਲ ਸਿੰਘ UK ਤੋਂ, ਉਹਨਾਂ ਵੱਲੋਂ 1 ਲੱਖ ਰੁਪਏ ਦਾ। ਉਸ ਸਾਡੇ ਸਦਾ ਬਹਾਰ ਸਰਪੰਚ ਸਰਦਾਰ ਬਲਵੀਰ ਸਿੰਘ ਬਲੀ, ਉਹਨਾਂ ਵੱਲੋਂ ਇੱਥੇ ਇਸ ਹਸਪਤਾਲ ਵਾਸਤੇ 1 ਕਨਾਲ ਜਗ੍ਹਾ ਜਿਹੜੀ ਆ ਉਹਨਾਂ ਵੱਲੋਂ ਦਿੱਤੀ ਗਈ ਸੀ। ਜਦੋਂ ਇਹ ਪਹਿਲਾਂ ਅੱਜ ਤੋਂ 60 ਸਾਲ ਤੋਂ ਪਹਿਲਾਂ ਬਣਿਆ ਸੀਗਾ, 1 ਕਨਾਲ ਉਹਨਾਂ ਨੇ ਜਗ੍ਹਾ ਦਿੱਤੀ ਆ। ਉਹਨਾਂ ਦਾ ਉੱਥੇ ਉਹ ਪੱਥਰ ਵੀ ਲੱਗਾ ਸੀ। ਤੇ ਹੁਣ ਉਹਨਾਂ ਨੇ ਵੀ ਮੈਨੂੰ, ਤੇਜਪਾਲ ਸਿੰਘ ਨੇ ਵੀ ਜਦੋਂ ਸਾਡੀ ਪੰਚਾਇਤ ਹੋਂਦ ਵਿੱਚ ਆਈ ਆ, ਇੱਥੇ ਸਾਡੇ ਬਾਥਰੂਮ ਬਣਿਆ ਤਾਂ ਸੀ ਪਰ ਉਹ ਚਾਲੂ ਨਹੀਂ ਸੀ। ਉਹਨਾਂ ਨੇ ਕਈ ਵਾਰੀ ਕਿਹਾ ਸੀਗਾ ਉਹ ਬਾਥਰੂਮ ਚਾਲੂ ਕਰਾ ਦਿਓ। ਚਲੋ ਬਾਥਰੂਮ ਚਾਲੂ ਕਰਦੇ ਕਰਦੇ ਹੁਣ ਤਾਂ ਬਿਲਡਿੰਗ ਹੀ ਦੁਬਾਰਾ ਨਵੀਂ ਬਣਾ ਦਿੱਤੀ ਹੈਗੀ ਆ। ਤੇ ਉਹਨਾਂ ਵੱਲੋਂ ਇਸ ਬਿਲਡਿੰਗ ਵਾਸਤੇ 1 ਲੱਖ ਰੁਪਈਆ ਤੇ 1 ਲੱਖ ਰੁਪਈਆ ਇੱਥੇ ਸਾਡੇ ਉਸ ਵੇਲੇ ਜਦੋਂ ਇਹਦਾ ਕੰਮ ਸ਼ੁਰੂ ਕੀਤਾ ਭੁਪਿੰਦਰ ਸਿੰਘ ਹਵੀਰੇ ਕਿਆਂ ਦੇ ਤੇ ਨਾਲ ਉਹਨਾਂ ਦੇ ਸੁਖਵਿੰਦਰ ਸਿੰਘ, ਉਹਨਾਂ ਦੇ ਮੇਰੇ ਖਿਆਲ ਸ਼ਾਇਦ ਚਾਚਾ ਜੀ ਲੱਗਦੇ, ਉਹ ਆਏ ਸੀਗੇ ਤੇ ਉਹਨਾਂ ਨੇ 1 ਲੱਖ ਰੁਪਈਆ ਹਵੀਰੇ ਕਿਆਂ ਦੇ ਪਰਿਵਾਰ ਵੱਲੋਂ ਉਹਨਾਂ ਨੇ ਅਨਾਉਂਸ ਕਰਤਾ ਸੀ। ਤੇ 1 ਲੱਖ ਰੁਪਈਆ ਕੈਨੇਡਾ ਤੋਂ BC ਤੋਂ ਆਪਣੇ ਜਿਹੜੇ ਹੈਗੇ ਆ ਬਾਬਾ ਸਿੰਘ ਸੁਸਾਇਟੀ ਬਣੀ ਹੋਈ ਆ, ਉਹਨਾਂ ਨੇ 1 ਲੱਖ ਰੁਪਈਆ ਅਨਾਉਂਸ ਕੀਤਾ ਸੀ। ਯਾਨੀ ਕੁੱਲ ਮਿਲਾ ਕੇ 7 ਲੱਖ ਰੁਪਈਆ ਇਸ ਪ੍ਰੋਜੈਕਟ ਲਈ ਮੰਨ ਲਓ ਜਿਹੜਾ NRI ਵੀਰਾਂ ਦੀ ਯੋਗਦਾਨ ਆ। ਤੇ ਇਹਦੇ ਤੇ ਖਰਚਾ ਤਕਰੀਬਨ ਮੈਂ ਜਿਸ ਤਰ੍ਹਾਂ ਦੱਸਿਆ 7,18,000 ਰੁਪਈਆ ਆ ਗਿਆ। ਉਹਦੀ ਕੱਲੀ ਕੱਲੀ ਡਿਟੇਲ ਮੇਰੇ ਕੋਲ ਆ। ਇਹਨੂੰ ਜਦੋਂ ਢਾਹ ਕੇ ਬਣਾਉਣ ਦਾ ਮਤਲਬ ਇੱਟ ਦਾ ਇਹਦੇ ਨਾਲ ਹੀ ਸਰ ਗਿਆ, ਬਾਕੀ ਹੋਰ ਜਿਹੜਾ ਖਰਚਾ ਢਾਉਣ ਦਾ, ਸੀਮੈਂਟ, ਰੇਤਾ, ਬਜਰੀ, ਟਾਈਲਾਂ ਜਿਹੜੀਆਂ ਇੱਥੇ ਲਾਤੀਆਂ, ਬਾਕੀ ਜਿਹੜੇ ਹੈਗੇ ਆ ਬਾਥਰੂਮ ਆ, ਉਹਨਾਂ ਟਾਈਲਾਂ ਵਗੈਰਾ ਜਾਣੀ ਕਿ ਬਾਥਰੂਮ ਚਾਲੂ ਕਰ ਦਿੱਤੇ ਆ। ਤੇ ਇਹਨੂੰ ਜਿਹੜਾ ਜਦੋਂ ਪਹਿਲਾਂ ਸੀ ਇਹ ਓਪਨ ਸੀ, ਸਾਰਾ ਉਸੇ ਤਰ੍ਹਾਂ ਸੀਗਾ, ਤੇ ਹੁਣ ਇਹਦੀ ਜਿਹੜੀ ਆ ਪਾਰਟੀਸ਼ਨ ਕਰਕੇ ਤੇ ਇਹਨੂੰ ਗੇਟ ਵੀ ਵੱਖਰਾ ਲਾ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ NRI ਵੀਰਾਂ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਪਿੰਡ ਦੇ ਵਿੱਚ ਬਹੁਤ ਵਿਕਾਸ ਹੋਇਆ ਆ। ਕਿਉਂਕਿ ਇਹ ਵੀ ਅਫਵਾਹ ਉੱਡ ਗਈ ਸੀ ਕਿ ਇੱਥੇ ਜਿਹੜੀ ਆ ਬਿਲਡਿੰਗ ਨਾ ਹੋਣ ਕਰਕੇ ਜਿਹੜਾ ਇਹ ਹਸਪਤਾਲ ਆ ਕਿਸੇ ਹੋਰ ਪਿੰਡ ਜਾ ਸਕਦਾ। ਤੇ ਮੈਂ ਸੋਚਿਆ ਬਹੁਤ ਹੀ ਇਹ ਤਾਂ ਤੌਹੀਨ ਵਾਲੀ ਗੱਲ ਆ ਕਿ ਸਾਡੇ ਹੁੰਦਿਆਂ ਕਿਸੇ ਚੀਜ਼ ਦਾ ਆਉਣਾ ਤਾਂ ਚਾਹੀਦਾ ਪਰ ਜਾਣਾ ਤਾਂ ਨਹੀਂ ਚਾਹੀਦਾ। ਇਸ ਕਰਕੇ ਫਿਰ ਕਾਫੀ ਕੋਸ਼ਿਸ਼ ਕਰਕੇ ਇਹ ਅੱਜ ਬਿਲਡਿੰਗ ਬਣਾ ਕੇ ਅਸੀਂ ਮਹਿਕਮੇ ਵਾਲਿਆਂ ਨੂੰ ਜਿਹੜੀ ਆ ਉਹ ਸੌਂਪ ਦਿੱਤੀ ਆ। ਹੁਣ ਇਹਨਾਂ ਦੀ ਮੇਨਟੇਨੈਂਸ ਕਰਨਾ ਜਾਂ ਜੋ ਵੀ ਕਾਫੀ ਯਾਰਡ ਹੈਗਾ ਆ, ਇੱਥੇ ਆਪਣੇ ਫੁੱਲ ਬੂਟੇ ਫੁਲਵਾੜੀ ਜਿਹੜੀ ਆ ਉਹ ਲਗਾ ਸਕਦੇ ਆ। ਤੇ ਇਹ ਇੰਨਾ ਗੱਲ ਕਹਿੰਦਾ ਹੋਇਆ ਮੈਂ ਮਹਿਕਮੇ ਵਾਲਿਆਂ ਦਾ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਮੈਂ ਅੱਜ ਇੱਥੇ ਦੁਸਾਂਝ ਕਲਾਂ ਪਹੁੰਚ ਕੇ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਇੰਨੇ ਹੋਣਹਾਰ ਜਿਹੜੇ ਸਰਪੰਚ ਸਾਹਿਬ ਨੇ ਸਾਡੇ ਪਿੰਡ ਦੇ, ਤੇ ਜਿਨ੍ਹਾਂ ਨੇ ਇੰਨਾ ਉੱਦਮ ਕੀਤਾ ਕਿ ਸਾਰੇ ਬੰਦਿਆਂ ਦਾ ਕੌਨਫੀਡੈਂਸ ਲੈ ਕੇ ਜਿਨ੍ਹਾਂ ਨੇ ਹੈਲਪ ਕੀਤੀ, ਜਿਨ੍ਹਾਂ ਨੇ ਨਾਂ ਲਿਆ। ਕਿਉਂਕਿ ਦੇਖੋ, ਹੈਲਪ ਤਾਂ ਹੀ ਹੁੰਦੀ ਆ ਜੇ ਮੂਹਰੇ ਬੰਦਾ ਪੈਸੇ ਲਾਉਣ ਵਾਲਾ ਇਮਾਨਦਾਰ, ਕਰਮਠ, ਮਿਹਨਤੀ ਹੋਵੇ, ਜਿਹਤੇ ਯਕੀਨ ਕੀਤਾ ਜਾ ਸਕਦਾ ਹੋਵੇ, ਕਿਉਂਕਿ ਪੈਸੇ ਦਾ ਮਾਮਲਾ ਕੁਝ ਵੀ ਹੋ ਸਕਦਾ। ਤੇ ਇਹਨਾਂ ਨੇ ਜਦੋਂ ਸਾਨੂੰ ਸੱਦਿਆ ਵੀ ਸਾਡੇ ਕੋਲ ਪਹਿਲਾਂ ਇਹਨਾਂ ਨੇ ਪਾਈ ਪਈ ਸੀ ਜੀ ਨਵੀਂ ਬਿਲਡਿੰਗ ਬਣਾਉਣੀ ਆ, ਤੁਸੀਂ ਜ਼ਰੂਰ ਆਓ, ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਨੀਂਹ ਪੱਥਰ ਦੀ ਪਹਿਲੀ ਇੱਟ ਆ ਅਸੀਂ ਜਿਹੜੇ ਡਿਸਟ੍ਰਿਕਟ ਹੈੱਡ ਨੇ ਉਹ ਰੱਖਣ ਆ ਕੇ। ਤੇ ਅਸੀਂ ਸਾਰਿਆਂ ਨੇ ਇੱਥੇ, ਮੇਰੇ ਖਿਆਲ 1.5 ਸਾਲ ਪਹਿਲਾਂ ਦੀ ਗੱਲ ਹੈ, ਅਸੀਂ ਆ ਕੇ ਜਦੋਂ ਇਹ ਹਾਲਤ ਦੇਖੀ ਬਿਲਡਿੰਗ ਦੀ, ਮੇਰੇ ਖਿਆਲ ਉਸ ਸੁਵਿਧਾ ਸੈਂਟਰ 'ਚ ਜਸਵੀਰ ਬੈਠੇ ਸੀ ਤੇ ਉੱਥੇ ਕੰਮ ਚੱਲ ਰਿਹਾ ਸੀ, ਤਾਂ ਬਿਲਡਿੰਗ ਦੀ ਹਾਲਤ ਬਹੁਤ ਬੁਰਾ ਹਾਲ ਸੀ। ਪਰ ਅੱਜ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ। ਸਾਰਾ ਸਿਹਰਾ ਮੈਂ ਸਰਪੰਚ ਸਾਹਿਬ ਦੇ ਸਿਰ ਹੀ ਬੰਨੂੰਗਾ, ਕਿਉਂਕਿ ਇੱਕ ਸੈਂਟਰ ਐਕਸਲ ਹੁੰਦਾ ਜਿਹੜਾ ਗੱਡੀ ਚਲਾਈ ਫਿਰਦਾ ਸਾਰਾ। ਉਹ ਗੱਡੀ ਚਲੋ ਚਾਹੇ ਬ੍ਰੇਕਾਂ, ਐਕਸਲ ਜਿਹੜਾ ਕੀ ਕਹਿੰਦੇ ਹੁੰਦੇ ਸਟੀਅਰਿੰਗ ਬਾਹਰ ਸੀ, ਪਰ ਸਭ ਸੈਂਟਰ ਐਕਸਲ ਇਹ ਸੀਗੇ ਜਿਨ੍ਹਾਂ ਨੇ ਉੱਦਮ ਸਦਕਾ ਇਹ ਸਾਰਾ ਅੱਜ ਅਸੀਂ ਜੋ ਇੱਥੇ ਜਾਹੋ ਜਲਾਲ ਦੇਖ ਰਹੇ ਹਾਂ, ਵਧੀਆ ਬਿਲਡਿੰਗ ਬਣੀ ਆ। ਤੇ ਵਿਭਾਗ ਨੂੰ ਜਿੱਦਾਂ ਇਹਨਾਂ ਨੇ ਕਿਹਾ ਵੀ ਲਿਖਿਆ ਗਿਆ ਜਾਂ ਸਰਕਾਰ ਨੂੰ ਲਿਖਿਆ ਗਿਆ, ਸਰਕਾਰਾਂ ਦਾ ਹਾਲ ਆਪਾਂ ਨੂੰ ਸਭ ਨੂੰ ਪਤਾ, ਕਿਉਂਕਿ ਜੇ ਇੱਦਾਂ ਦੇ ਪਿੰਡ ਉਦਾਹਰਨ ਪੇਸ਼ ਕਰਨਗੇ ਸਰਕਾਰ ਲਈ, ਤੇ ਮੈਂ ਨਹੀਂ ਸਮਝਦਾ ਵੀ ਪੰਜਾਬ ਦਾ ਕੋਈ ਵੀ ਪਿੰਡ ਜਿੱਥੇ NRI ਬੈਠੇ ਨੇ ਬਾਹਰ, ਉਹ ਵੀ ਇਹਨਾਂ ਦੀ ਸੋਚ ਤੇ ਚੱਲਣ ਤਾਂ ਸਾਰੇ ਪਿੰਡ ਹੀ ਆਪਣੇ ਬਹੁਤ ਵਧੀਆ ਬਣ ਸਕਦੇ ਆ। ਤੇ ਇੱਕ ਵਾਰੀ ਫੇਰ ਤੁਹਾਡੇ ਪਿੰਡ ਦੇ ਸਾਰੇ ਜਿਹੜੇ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ, ਕਿਉਂਕਿ ਜਦੋਂ ਨੀਂਹ ਪੱਥਰ ਰੱਖਿਆ ਸੀ ਉਦੋਂ ਮੈਂ ਕਿਹਾ 40-50 ਬੰਦਿਆਂ ਦਾ ਇਕੱਠ ਸੀ, ਤੇ ਉਦੋਂ ਹੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਮੇਰੇ ਵੱਲੋਂ ਇੰਨੇ, ਮੇਰੇ ਵੱਲੋਂ ਇੰਨੇ। ਤੇ ਸਾਨੂੰ ਮਤਲਬ ਉਹ ਚੀਜ਼ ਹਲੇ ਵੀ ਯਾਦ ਹੈ ਕਿ ਕਿੱਦਾਂ ਇੱਥੇ ਉਤਸ਼ਾਹ ਦੇ ਨਾਲ ਅਨਾਉਂਸ ਕਰ ਰਹੇ ਸੀ ਕਿ ਮੈਂ ਵੀ ਯੋਗਦਾਨ ਪਾਵਾਂ, ਮੈਂ ਵੀ ਯੋਗਦਾਨ ਪਾਵਾਂ। ਤੇ ਮੈਂ ਇਹੀ ਆਸ ਕਰਦਾ ਕਿ ਇਹੋ ਜਿਹੀ ਸੁਮੱਤ ਹੈ ਜਿਹੜੀ ਖੁਸ਼ਬੂ ਹੈ ਤੁਹਾਡੀ ਸੁਮੱਤ ਦੀ ਸਾਰੇ ਪਿੰਡਾਂ 'ਚ ਫੈਲੇ ਪੰਜਾਬ ਦੇ, ਤੇ ਆਉਣ ਵਾਲਾ ਟਾਈਮ ਪੰਜਾਬ ਦਾ ਤੇ ਸਾਰੇ ਸਾਡੇ ਦੇਸ਼ ਦਾ ਬਹੁਤ ਸੁਭਾਗਾ ਹੋਵੇ। ਤੇ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਪਤਵੰਤਿਆਂ ਦਾ, ਆਇਆਂ ਦਾ, ਸਰਪੰਚ ਸਾਹਿਬ ਦਾ, ਭਾਈ ਸਾਹਿਬ ਦਾ, ਜਿਨ੍ਹਾਂ ਨੇ ਅਰਦਾਸ ਕੀਤੀ, ਇੱਕ ਪਰਮਾਤਮਾ ਦੀ ਆ ਉਹ ਆਸਰਾ ਲੈ ਕੇ ਅਸੀਂ ਅੱਜ ਨਵੀਂ ਬਿਲਡਿੰਗ ਸ਼ੁਰੂ ਕਰਨ ਜਾ ਰਹੇ ਹਾਂ। ਤੇ ਵਿਭਾਗ ਵੱਲੋਂ ਤੁਹਾਨੂੰ ਸਾਰਿਆਂ ਨੂੰ ਕਦੀ ਵੀ ਜੋ ਵੀ ਸਹੂਲਤਾਂ ਸਰਕਾਰ ਵੱਲੋਂ ਸਾਡੇ ਕੋਲ ਪਹੁੰਚਦੀਆਂ, ਅਸੀਂ ਜ਼ਰੂਰ ਉੱਥੇ ਨੀਚੇ ਪਹੁੰਚਾਵਾਂਗੇ। ਤੇ ਮਿਹਨਤੀ ਮੁੰਡਾ ਸਾਡਾ ਇੱਥੇ ਪਹਿਲਾਂ ਹੀ ਜਸਵੀਰ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਭਾਲੀ ਭਾਂਤੀ ਕੰਮ ਕਰ ਰਿਹਾ, ਡਾਕਟਰ ਬਲਵੀਰ ਨੇ ਇੱਥੇ ਕੰਮ ਕੀਤਾ। ਤੇ ਬਾਕੀ ਰਹੀ ਗੱਲ ਬਰਸਾਤ ਦਾ ਸੀਜ਼ਨ ਆਉਣ ਵਾਲਾ, ਤੇ ਭਾਈ ਜਦੋਂ ਅਗਲੇ ਸਾਲ ਆਈਏ ਤਾਂ ਜ਼ਰੂਰ ਇਹ ਸਾਰਾ ਹਰਿਆਲੀ ਨਾਲ ਭਰਿਆ ਹੋਵੇ, ਠੀਕ ਹੈ ਜੀ। ਤੇ thank you ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।